ਜੋ ਇਹਦਾ ਹੀ ਛਤਰੀਆਂ ਕਿਹੜੇ ਰੋਡ ਲਾਈਆਂ ਆ? ਪੰਚਾਇਤੀ ਹੈ, ਪੰਚਾਇਤੀ ਸਾਡੇ ਹੀ ਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖਣਾ ਸ਼ੁਰੂ ਕਰ ਚੁੱਕੇ ਹੋ Punjab Haryana live ਤੇ ਮੈਂ ਹਾਂ ਜਤਿਨ। ਇਸ ਟਾਈਮ ਮੰਡੀ ਕਿੱਲਿਆਂਵਾਲੀ ਦੇ ਮਾਲਵਾ ਬਾਈਪਾਸ ਤੇ ਖੜੇ ਹੋਏ ਆ, ਜਿੱਥੇ ਕਿ ਕਿਸਾਨਾਂ ਵੱਲੋਂ ਰਾਹ ਬੰਦ ਕਰ ਦਿੱਤਾ ਗਿਆ, ਰੋਡ ਬੰਦ ਕਰ ਦਿੱਤਾ ਹੈ। ਉਹ ਕਿਉਂ ਕਰਨ ਦਿੱਤਾ, ਉਹਦਾ ਕਾਰਨ ਵੀ ਦੱਸਦੇ ਆ। ਇੱਕ ਜੋ ਕਿ ਡਿਜੀਟਲ ਦਾ ਇੱਕ ਡਿਜੀਟਲ ਧਰਮ ਕੰਡਾ ਹੈ, ਜੋ ਕਿ ਫਸਲਾਂ ਦੀ ਆਮਦ ਨੂੰ ਲੈ ਕੇ ਲਗਾਤਾਰ ਮੰਡੀਆਂ ਦੇ ਵਿੱਚ ਫਸਲ ਪਹੁੰਚ ਰਹੀ ਹੈ, ਤਾਂ ਉੱਥੇ ਜੋ ਕਿ ਇੱਕ ਆੜਤੀਏ ਵੱਲੋਂ ਆਹੀ ਕੰਡੇ ਤੇ ਕਿਉਂ ਭੇਜਿਆ ਜਾ ਰਿਹਾ, ਤਾਂ ਵੱਡੀ ਅਹਿਮ ਸਵਾਲ ਬਣਿਆ ਹੋਇਆ। ਤਾਂ ਇੱਥੇ ਅੱਜ ਲਗਾਤਾਰ ਦੀਆਂ ਤਸਵੀਰਾਂ ਨੇ ਮੰਡੀ ਕਿੱਲਿਆਂਵਾਲੀ ਦੀਆਂ, ਜਿੱਥੇ ਕਿ ਧੋਖਾਧੜੀ ਕਰਦਾ ਹੋਇਆ ਇੱਕ ਕੰਡੇ ਵਾਲਾ ਰੰਗੇ ਹੱਥੀਂ ਕਿਸਾਨਾਂ ਵੱਲੋਂ ਫੜਿਆ ਗਿਆ। ਤਾਂ ਤਮਾਮ ਕਿਸਾਨ ਜਥੇਬੰਦੀਆਂ ਵੀ ਅੱਜ ਉਗਰਾਹਾਂ ਜਥੇਬੰਦੀ ਲਗਾਤਾਰ ਇੱਥੇ ਆ ਕੇ ਜੋ ਕਿ ਰੋਡ ਬੰਦ ਕਰਕੇ ਉਹਨਾਂ ਦੇ ਨਾਲ ਕਿਸਾਨ ਸਾਥੀਆਂ ਦੇ ਨਾਲ ਖੜੀ ਹੈ ਲਗਾਤਾਰ। ਪ੍ਰਧਾਨ ਜੀ, ਕਿਵੇਂ ਦੇਖਦੇ ਹੋ ਇਸ ਤਰ੍ਹਾਂ ਧਰਮ ਕੰਡੇ ਵਾਲੇ ਠੱਗੀਆਂ ਕਰ ਰਹੇ ਆ ਕਿਸਾਨ ਨਾਲ? ਕਿਸਾਨ ਨਾਲ ਪਹਿਲਾਂ ਵੀ ਠੱਗੀ ਹੋ ਰਹੀ ਹੈ, ਹੁਣ ਵੀ ਹੋ ਰਹੀ ਹੈ।
ਅਸੀਂ ਅੱਜ ਮੰਡੀ ਕਿੱਲਿਆਂਵਾਲੀ ਤੋਂ ਜੋ ਮਾਲਵਾ ਬਾਈਪਾਸ ਹੈ, ਡੂਮਵਾਲੀ ਵਾਲੇ ਪਾਸੇ ਜੋ ਸੰਗਤ ਬਲਾਕ ਦੇ ਰਕਬੇ ਦੇ ਅਧੀਨ ਆਉਂਦਾ ਹੈਗਾ, ਡੂਮਵਾਲੀ ਦਾ ਰਕਬਾ ਜਿਹੜਾ, ਉੱਥੇ ਧਰਮ ਕੰਡਾ ਹੈਗਾ, ਸਵਾਏ ਡਿਜੀਟਲ ਧਰਮ ਕੰਡਾ ਹੈ। ਉੱਥੇ ਜਿਹਨੇ ਦੀ ਅੱਜ ਕਿਸਾਨ ਬਰਿੰਦਰ ਸਿੰਘ ਮੰਡੀ ਕਿੱਲਿਆਂਵਾਲੀ ਤੋਂ ਉਹਦੀ ਕਣਕ ਜਿਹੜੀ ਤੋਲੀ ਗਈ ਹੈ ਤਾਂ 1.5 ਕੁਇੰਟਲ ਦਾ ਘੱਟ ਦੱਸੀ ਹੈ। ਜਿਹਨੇ ਦੀ ਪਿਛਲੇ ਕੰਡੇ ਤੋਂ ਤੁਲਾ ਕੇ ਲਿਆਂਦੀ ਸੀ, ਜਦੋਂ ਇਸ ਉੱਤੇ ਤੋਲੀ ਤਾਂ 1.5 ਕੁਇੰਟਲ ਦਾ ਫਰਕ ਹੈ ਪੂਰਾ।
ਇਹ ਪ੍ਰਧਾਨ, ਤੁਸੀਂ ਕਹਿ ਰਹੇ ਹੋ ਪਹਿਲਾਂ ਪਿਛਲੇ ਕੰਡੇ ਤੋਲੀ ਸੀ, ਹੁਣ ਇੱਥੇ ਤੋਲੀ ਹੈ, ਕੋਈ ਪਹਿਲਾਂ ਵੀ ਤੁਹਾਡਾ ਕੋਈ ਡਾਊਟਫੁਲ ਸੀ?
ਨਹੀਂ, ਇਹ ਮਤਲਬ ਆਮ ਹੀ ਹੁੰਦਾ ਕਿਸਾਨ ਨੂੰ ਵੀ ਕਈ ਵਾਰੀ ਇਹ ਕੰਡੇ ਵਾਲੇ ਮਤਲਬ ਫਰਕ ਕਰ ਜਾਂਦੇ ਆ। ਇਸ ਕਰਕੇ ਪਿਛਲੇ ਕੰਡੇ ਤੋਂ ਵੀ ਮਤਲਬ ਜਿਹੜਾ ਹੈਗਾ ਉਹ ਤਲਾਈ ਸੀਗੀ ਤੇ ਜਦੋਂ ਇਸ ਕੰਡੇ ਉੱਤੇ ਤਲਾਈ ਹੈਗੀ ਹੈ ਤਾਂ 1.5 ਕੁਇੰਟਲ ਦਾ ਫਰਕ ਨਿਕਲਿਆ। ਇਹ ਹੁਣ ਐਡਾ ਵੱਡਾ ਮਤਲਬ ਫਰਕ ਹੈ ਕਿ ਜਿਹਨੇ ਦੀ ਐਡੇ ਪਹਿਲਾਂ ਐਸਡੀਐਮ ਨੇ ਫੋਨ ਨਹੀਂ ਚੱਕੇ ਗਏ। ਫਿਰ ਜਦੋਂ ਹੋਰ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਗੱਲ ਕੀਤੀ ਤਾਂ ਉਹ ਕਹਿੰਦੇ ਕਿ ਵੀ ਇਹ ਤਾਂ ਸਾਡੇ ਅਧਿਕਾਰ ਖੇਤਰ 'ਚ ਨਹੀਂ, ਇਹ ਜਿਹੜਾ ਸੰਗਤ ਦੇ ਵਿੱਚ ਆਉਂਦਾ ਹੈਗਾ। ਸੰਗਤ ਵਾਲੇ ਜਦੋਂ ਅਸੀਂ ਨਾਇਬ ਤਹਿਸੀਲਦਾਰ ਨਾਲ ਗੱਲ ਕੀਤੀ ਤਾਂ ਉਹ ਪੱਲਾ ਝਾੜ ਗਿਆ, ਕਹਿੰਦਾ ਜੀ ਇਹ ਤਾਂ ਸਾਡੇ ਅਧਿਕਾਰ ਖੇਤਰ 'ਚ ਹੀ ਨਹੀਂ ਹੈਗਾ। ਤਾਂ ਫਿਰ ਉਸ ਤੋਂ ਬਾਅਦ
2215 ਰੁਪਏ, 2215 ਰੁਪਏ ਲਗਭਗ ਕਣਕ ਦਾ ਰੇਟ ਹੈ, ਠੀਕ ਹੈ ਜੀ।
ਉਹੀ ਦੱਸ ਦਿਆਂ ਨਾ ਤੁਹਾਨੂੰ, ਸਾਡੀ ਪਹਿਲਾਂ ਗੱਲ ਸੁਣੋ, ਅਸੀਂ ਅਧਿਕਾਰੀਆਂ ਦੀ ਗੱਲ ਦੱਸਦੇ ਹਾਂ ਵੀ ਕਿਵੇਂ ਇਹ ਮਤਲਬ ਰਲੇ ਹੋਏ ਆ ਸਾਰੇ। ਅਸੀਂ ਉਸ ਤੋਂ ਬਾਅਦ ਜਿਹਨੇ ਦੀ ਡੀਸੀ ਸਾਹਿਬ ਦੇ ਪੀਏ ਦਾ ਨੰਬਰ ਲਿਆ, ਉਹਨਾਂ ਨੂੰ ਪੁੱਛਿਆ ਵੀ ਇਸ ਤਰ੍ਹਾਂ ਕਰਕੇ ਆਹ ਘਟਨਾ ਹੋ ਗਈ ਆ। ਉਹਨਾਂ ਨੇ ਸਾਨੂੰ ਡੀਐਫਐਸਓ ਦਾ ਨੰਬਰ ਦਿੱਤਾ ਬਠਿੰਡਾ ਦਾ। ਉਹਨਾਂ ਨਾਲ ਗੱਲ ਕੀਤੀ ਤਾਂ ਉਹ ਕਹਿੰਦੇ ਅਸੀਂ ਤੜਕੇ ਆ ਕੇ ਗੱਲ ਕਰਾਂਗੇ। ਜਾਣੀ ਦੀ ਵੀ ਉਦੋਂ ਤੱਕ ਜਿਹੜਾ ਹੈਗਾ ਸਾਰਾ ਮਾਮਲਾ ਖੁਰਦ-ਬੁਰਦ ਹੋ ਜੇ। ਜਾਣੀ ਦੀ ਇਹ ਆ ਜਿਹੜਾ ਪ੍ਰਸ਼ਾਸਨਿਕ ਅਧਿਕਾਰੀਆਂ ਦਾ ਮਤਲਬ ਰੋਲ ਹੈ। ਇਸ ਕਰਕੇ ਉਸ ਤੋਂ ਬਾਅਦ ਅਸੀਂ ਸਾਹਮਣੇ ਫਿਰ ਆਹ ਜਿਹੜੀ ਸੜਕ ਜਾਮ ਕੀਤੀ ਹੈ ਤਾਂ ਕਿ ਇਹਨਾਂ ਨੂੰ ਸਰਦਰਦੀ ਬਣੇ, ਕਿਉਂਕਿ ਇਹ ਇਹਨਾਂ ਨੇ ਮੋਟੀਆਂ ਰਕਮਾਂ ਲੈ ਕੇ ਇਹਨਾਂ ਉੱਤੇ ਐ ਲੁੱਟ ਕਰਾਈ ਜਾਂਦੇ ਆ ਕਿਸਾਨਾਂ ਦੀ। ਇੱਕ ਤਾਂ ਪਹਿਲਾਂ ਹੀ ਫਸਲਾਂ ਜਿਹੜੀਆਂ ਮਾੜੀਆਂ ਹੁੰਦੀਆਂ, ਪਹਿਲਾਂ ਹੀ ਕਦੇ ਕਰੋਪੀ ਆ ਗਈ, ਕੁਦਰਤੀ ਕਰੋਪੀ ਆ ਗਈ, ਕਦੇ ਗੜੇਮਾਰੀ ਹੋ ਗਈ, ਕਦੇ ਮਤਲਬ ਫਸਲਾਂ ਦੇ ਝਾੜ ਘਟ ਗਏ, ਕਦੇ ਮਤਲਬ ਹੋਰ ਤਰ੍ਹਾਂ ਦੀਆਂ ਆਫਤਾਂ ਆ ਗਈਆਂ। ਪਰ ਜਦੋਂ ਮੰਡੀ 'ਚ ਲਿਆਉਂਦੇ ਆ, ਮੰਡੀ 'ਚ ਲਿਆ ਕੇ ਜਿਹੜੀ ਨੰਗੀ ਚਿੱਟੀ ਲੁੱਟ, ਸਿੱਧੀ ਲੁੱਟ ਆਹ ਜਿਹਨਾਂ ਦੀ ਬਰਦਾਸ਼ਤ ਤੋਂ ਬਾਹਰ ਹੈ, ਜਿਹਨਾਂ ਦੀ ਕਮਾਲ ਹੀ ਹੋ ਗਈ ਜਮਾਂ। ਡੇਢ ਡੇਢ ਕੁਆਂਟਲ ਇੱਕ ਟਰਾਲੀ ਦੇ ਮਗਰ ਮਤਲਬ ਜਿਹੜਾ ਹੈਗਾ ਉਹ ਫਰਕ ਆਵੇ। ਇਹ ਜਮਾਂ ਹੀ ਇੱਥੇ ਜਿਹੜੇ ਵਪਾਰੀ ਹੈ ਜਾਂ ਜਿਹੜੇ ਵੀ ਕੋਈ ਇੱਥੇ ਲੈਂਦੇ ਆ, ਜਿਹੜੇ ਕੋਈ ਆੜ੍ਹਤੀਏ, ਇਹਦਾ ਮਤਲਬ ਬਹੁਤ ਵੱਡੀ ਪੱਧਰ ਤੇ ਆਏ ਰਲ ਕੇ ਇਹਨਾਂ ਦੇ ਨਾਲ ਆਹ ਗੇਮ ਚਲਾ ਰਹੇ ਆ। ਇਸ ਕਰਕੇ ਅਸੀਂ ਉਦੋਂ ਤੱਕ ਬਿਲਕੁਲ ਨਹੀਂ ਇੱਥੋਂ ਜਦੋਂ ਤੱਕ ਕੋਈ ਪ੍ਰਸ਼ਾਸਨਿਕ ਅਧਿਕਾਰੀ ਆ ਕੇ ਇਹਨਾਂ ਤੇ ਕਾਰਵਾਈ ਨਹੀਂ ਕਰਦੇ। ਪਰ ਸਾਨੂੰ ਦਿਸ ਗਿਆ ਕਿ ਇਹ ਤਾਂ ਸਾਰੇ ਜਮਾਂ ਕਮਾਲ ਹੀ ਹੋ ਗਈ। ਜਿਹੜੀ ਆਪਦੀ ਸਰਕਾਰ ਕਹਿੰਦੀ ਸੀ ਕਿ ਇੱਥੇ ਭ੍ਰਿਸ਼ਟਾਚਾਰ ਨਹੀਂ ਹੋਊਗਾ, ਜਾਣੀ ਦੀ ਐ ਕੋਈ ਗੱਲ ਹੀ ਨਾ ਸੁਣੇ ਅਧਿਕਾਰੀ, ਕਮਾਲ ਹੀ ਹੋ ਗਈ। ਉਹ ਉਧਰ ਪੱਲਾ ਝਾੜਦੇ ਆ।
ਖੇਤੀਬਾੜੀ ਮੰਤਰੀ ਤਾਂ ਇਲੈਕਸ਼ਨਾਂ ਦੇ ਵਿੱਚ ਫਿਰਦੇ ਨੇ।
ਇਹ ਤਾਂ ਹੁਣ ਵੋਟਾਂ ਦੀ ਖਾਤਰ ਫਿਰਦੇ ਨੇ, ਪਰ ਜਦੋਂ ਕੋਈ ਆਹ ਗੱਲ ਹੈ, ਇਹ ਕਿਉਂ ਨਹੀਂ ਮਤਲਬ ਭਲਾ ਦੀ ਇਹਨਾਂ ਦੇ ਅਧਿਕਾਰੀ ਜਿਹੜੇ ਜ਼ਿਲ੍ਹੇ ਵਾਲੇ ਜਾਂ ਕੋਈ ਇੱਥੋਂ ਵਾਲੇ ਆ ਕੇ ਇਹਦੇ ਉੱਤੇ ਕਾਰਵਾਈ ਕਰਨ।
ਬਠਿੰਡੇ ਦਾ ਪ੍ਰਸ਼ਾਸਨ ਹੈ, ਬਠਿੰਡੇ ਦੇ ਏਰੀਏ 'ਚ ਬੈਠੇ ਹੋ, ਬਠਿੰਡੇ ਦੇ ਏਰੀਏ 'ਚ ਬੈਠੇ ਹੋ, ਬਠਿੰਡਾ ਤੋਂ ਲੋਕ ਸਭਾ ਦੇ ਉਮੀਦਵਾਰ ਨੇ ਤੇ ਉਹ
ਬਿਲਕੁਲ ਉਹਨਾਂ ਨੂੰ ਕਰਨੀ ਚਾਹੀਦੀ ਹੈ ਕਾਰਵਾਈ। ਪਰ ਅਸੀਂ ਦੇਖ ਲਿਆ ਕਿ ਇਹ ਤਾਂ ਕੋਈ ਜ਼ਿਆਦਾ ਇੱਥੇ ਫਰਕ ਹੀ ਨਹੀਂ ਹੈ ਪਹਿਲਾਂ ਵਾਲੀਆਂ ਸਰਕਾਰਾਂ ਨਾਲੋਂ, ਹੁਣ ਵੀ ਉਹੀ ਚੱਲੀ ਜਾਂਦਾ ਹੈਗਾ, ਕੋਈ ਨਹੀਂ ਪੁੱਛਦਾ। ਕਮਾਲ ਹੀ ਹੋ ਗਈ ਜਮਾਂ, ਜਾਣੀ ਦੀ ਆ ਤਾਂ ਨੰਗਾ ਚਿੱਟਾ ਜਮਾਂ ਹੀ ਯਾਰ ਲੁੱਟ, ਜਮਾਂ ਹੀ ਕਿਸੇ ਪੁੱਛਣਾ ਹੀ ਨਾ ਅਧਿਕਾਰੀ ਨੇ। ਜਾਣੀ ਦੀ ਸਾਨੂੰ 2 ਘੰਟਿਆਂ ਦੇ ਲਗਭਗ ਸਮਾਂ ਹੋ ਗਿਆ ਇੱਥੇ, ਕੋਈ ਮਤਲਬ ਇੱਥੇ ਪਹੁੰਚਿਆ ਨਹੀਂ ਅਜੇ ਤੱਕ। ਇਹਦਾ ਮਤਲਬ ਸਾਰੇ ਰਲ ਕੇ ਇਹ ਸਾਰਾ ਕੁਝ ਕਰਵਾ ਰਹੇ ਆ। ਸੋ ਅਸੀਂ ਤਾਂ ਜਾਰੀ ਰੱਖਾਂਗੇ, ਚਾਹੇ ਸਾਨੂੰ ਰਾਤ ਲੱਗੇ ਚਾਹੇ ਦਿਨ ਲੱਗੇ, ਜਿੰਨਾ ਚਿਰ ਇਹਦੇ ਉੱਤੇ ਕਾਰਵਾਈ ਨਹੀਂ ਹੁੰਦੀ, ਕਿਉਂਕਿ ਅਸੀਂ ਸਾਡੇ ਕਿਸਾਨਾਂ ਦੀ ਲੁੱਟ ਬਚਾਉਣੀ ਹੈ ਤੇ ਇਹ ਲੁੱਟ ਫੇਰ ਬਚੂਗੀ, ਦੂਜੇ ਕੰਡੇ ਵਾਲਿਆਂ ਨੂੰ ਵੀ ਨਸੀਹਤ ਪਵੇ, ਕਿਉਂਕਿ ਇਹਦੇ ਉੱਤੇ ਕਾਰਵਾਈ ਤੋਂ ਬਿਨਾਂ ਅਸੀਂ ਬਿਲਕੁਲ ਇਹਦਾ ਖਹਿੜਾ ਨਹੀਂ ਛੱਡਣਾ। ਇਹ ਤਾਂ ਬਹੁਤ ਨੰਗੀ ਚਿੱਟੀ ਸਾਡੀ ਲੁੱਟ ਆ ਇਹ ਫਸਲਾਂ ਦੀ।
ਉਹ ਪੀੜਿਤ ਕਿਸਾਨ ਨਾਲ ਵੀ ਗੱਲ ਕਰਾਂਗੇ ਜਿਹਦੇ ਨਾਲ ਇਹ ਧੋਖਾਧੜੀ ਹੋਈ ਹੈ। ਸਰ, ਕਿਸੇ ਆੜ੍ਹਤੀਏ ਥਰੂ ਤੁਸੀਂ ਇਸ ਕੰਡੇ ਤੇ ਆਏ ਸੀ ਜਾਂ ਸਿੱਧੇ ਕੰਡੇ ਤੇ ਆਏ?
ਨਹੀਂ, ਆੜ੍ਹਤੀ ਥਰੂ ਹੀ ਆਈ ਸੀ।
ਕਿਹੜੇ ਆੜ੍ਹਤੀਏ ਤੁਸੀਂ, ਕਿੰਨੇ ਨੰਬਰ ਦੁਕਾਨ ਦਾ ਮਾਲਕ?
ਉਹ ਲੱਡੂ ਕੀ ਆਈ, ਨੰਬਰ ਦਾ ਨਹੀਂ ਉਹਦਾ ਪਤਾ ਕਿੰਨੀ ਹੈ। ਲੱਡੂ ਕੇ ਵੱਜਦੇ ਆ, ਲੱਡੂ ਕੇ ਤੇ ਉਹ ਇੱਥੇ ਪਤਾ ਹੰਸਰਾਜ ਕੇ, ਪਵਨ ਕੁਮਾਰ ਹੰਸਰਾਜ ਕੇ।
ਤਾਂ ਕੀ ਕਿੰਨੇ ਵਜੇ ਤੁਸੀਂ ਇੱਥੇ ਆਏ ਸੀ? ਕੋਈ ਪਹਿਲਾਂ ਤੁਸੀਂ ਕੰਡੇ ਤੋਂ ਕਰਾ ਕੇ
ਅਸੀਂ 3 ਵਜੇ ਆਏ ਆ, 3 ਵਜੇ ਆਏ ਆ, ਗੁਰੂ ਨਾਨਕ ਕੰਡੇ ਤੋਂ ਕਰਾਈ ਹੈ ਪਿੱਛੋਂ।
ਅੱਛਾ ਜੀ।
ਤੇ 1.5 ਕੁਇੰਟਲ ਦਾ ਇੱਥੇ ਆ ਕੇ ਫਰਕ ਨਹੀਂ ਹੋ ਗਿਆ, ਪੈ ਗਿਆ। ਇਹਨਾਂ ਨੇ ਘੱਟ ਦੱਸਿਆ 1.5 ਕੁਇੰਟਲ। ਫਿਰ ਅਸੀਂ ਆਪਦੀ ਪਰਚੀ ਕੱਢੀ ਦੂਜੇ ਕੰਡੇ ਵਾਲੀ, ਉਹਦਾ 1.5 ਕੁਇੰਟਲ ਦਾ ਫਰਕ ਸੀ। ਫਿਰ ਅਸੀਂ ਯੂਨੀਅਨ ਦੇ ਬੰਦੇ ਸਾਡੇ ਆਏ, ਉਹ ਆਖਦੇ ਚਲੋ ਦੁਬਾਰੇ ਕਰੋ ਇਹਨੂੰ ਚੈੱਕ। ਫਿਰ ਉਹਨਾਂ ਨੇ 40 ਕਿਲੋ ਵਧਾਤਾ, 40 ਕਿਲੋ ਵਧਾਤਾ ਉਹਨਾਂ ਨੇ। ਫਿਰ ਦੁਬਾਰੇ ਕਿ ਦੁਬਾਰੇ ਕਰੋਗੇ ਫਰਕ ਹੈ, ਫਿਰ 40 ਕਿਲੋ ਹੋਰ ਕਰਤਾ, 80 ਕਿਲੋ ਦਾ ਫਰਕ ਵਧਾ।
ਇਸੇ ਕਰਕੇ ਤੁਹਾਨੂੰ ਲਾਇਆ ਹੋਵੇ
ਉਹ ਜਲਦਬਾਜ਼ੀ ਦੇ ਵਿੱਚ 80 ਹੋਇਆ, ਉਹ ਭੁੱਲ ਗਿਆ ਵੀ ਮੈਂ 1.5 ਕਿਲੋ ਦਾ ਫਰਕ ਪਾਈ ਬੈਠਾ ਵੀ 1.5 ਕੁਇੰਟਲ ਦਾ ਫਰਕ ਪਾਈ ਬੈਠਾ।
ਆ ਬੇੜੀਆਂ ਦੇ
ਹੁਣ ਤੁਸੀਂ ਤੁਹਾਡੇ ਸਾਹਮਣੇ ਹੀ ਹੈ ਸਾਰਾ।
ਤਾਂ ਬਿਲਕੁਲ ਲਗਾਤਾਰ ਜਿਹੜਾ
ਉਸ ਤੋਂ ਬਾਅਦ ਉਹ ਭੱਜ ਗਿਆ, ਇਸ ਤੋਂ ਬਾਅਦ ਚਲਾ ਗਿਆ ਉਹ।
ਜ਼ਿਮੀਂਦਾਰਾਂ ਵਾਸਤੇ ਤਾਂ ਬਾਰਦਾਨਾ ਹੀ ਨਹੀਂ, ਜਿਹੜੇ ਨੌਰੇ ਭਰੀ ਬੈਠੇ 3-300 ਕੁਆਂਟਲ ਪਾਈ ਬੈਠੇ, ਉਹਨਾਂ ਵਾਸਤੇ ਬਾਰਦਾਨਾ ਕਿੱਥੋਂ ਆਊਗਾ? ਜ਼ਿਮੀਂਦਾਰਾਂ ਵਾਸਤੇ ਮੰਡੀਆਂ 'ਚ ਬਾਰਦਾਨਾ ਨਹੀਂ, ਤਾਂ ਹੀ ਤਾਂ ਜ਼ਿਮੀਂਦਾਰਾਂ ਨੂੰ ਲੁੱਟ ਰਹੇ ਆ, ਕਿਉਂਕਿ ਵੀ ਨੌਰਾਂ 'ਚ ਕਣਕ ਲੈ ਜੇ ਲੈ ਕੇ ਆਪਦੀ ਆਪੇ ਭਰੀ ਜਾਣਗੇ।
ਖੇਤੀਬਾੜੀ ਮੰਤਰੀ ਦਾ ਇਲੈਕਸ਼ਨਾਂ ਦੇ ਵਿੱਚ
ਮੰਤਰੀ ਨਾਲ ਤਾਂ ਵਿਚਾਰੇ ਨੇ ਫਿਰਨਾ ਹੀ, ਉਹ ਕੀ ਕਰੂ ਵੈਸੇ?
ਤਾਂ ਕਿਸਾਨਾਂ ਨਾਲ ਲੁੱਟ ਹੋ ਰਹੀ ਹੈ ਤਾਂ ਉਹ ਮੰਤਰੀ ਦਾ ਫਰਜ਼ ਨਹੀਂ ਬਣਦਾ?
ਮੰਤਰੀ ਨੂੰ ਤਾਂ ਹੁਣ ਪਤਾ ਲੱਗੂਗਾ ਤਾਂ ਫੇਰ ਹੀ ਆਊਗਾ, ਹੁਣ ਪਹੁੰਚੂਗੀ ਉਹਨਾਂ ਕੋਲ ਤਾਂ ਗੱਲ। ਇਹ ਲੁੱਟ ਤਾਂ 8 ਦਿਨ ਹੋ ਗਏ ਹੋਈ ਜਾਂਦੀ ਨੂੰ, ਅੱਜ ਪਤਾ ਲੱਗਿਆ ਨਾ ਤਾਂ ਵੀ ਐਂ ਕਰੀ ਜਾਂਦੇ। 8 ਦਿਨਾਂ 'ਚ ਵੇਖ ਲਓ ਹੁਣ ਕਿੰਨੀ ਕਣਕ ਤੋਲ ਲਈ ਇਹਨਾਂ ਨੇ।
ਸਕੈਮ ਹੈ ਜੀ, ਘੱਟੋ ਘੱਟ 50 ਲੱਖ ਰੁਪਏ ਦਾ ਸਕੈਮ 8 ਦਿਨ ਹੋ ਗਏ ਕਣਕ ਤੁਲੀ ਜਾਂਦੀ ਨੂੰ। ਰੋਜ਼ ਦੀ 100 200 ਟਰਾਲੀ ਤੁਲਦੀ ਹੈ, 6-7 ਲੱਖ ਰੁਪਏ ਦੀ ਕਣਕ ਦਾ ਸਕੈਮ ਹੋ ਰਿਹਾ ਰੋਜ਼।
ਇੱਕ ਟਰਾਲੀ ਮਗਰ 3415 ਰੁਪਏ ਦਾ ਨੁਕਸਾਨ ਹੈ, ਦੇਖ ਲਓ ਤੇ ਕਿੰਨੀਆਂ ਟਰਾਲੀਆਂ ਤੁਲ ਗਈਆਂ, ਤੇ ਫਿਰ ਮੰਨਣ ਨੂੰ ਮਨਜ਼ੂਰ ਨਹੀਂ। ਇਹ ਕਹਿੰਦੇ ਕੋਈ ਐਸੀ ਕੋਈ ਲੁੱਟ ਨਹੀਂ ਕੀਤੀ। ਹੁਣ ਇਸ ਟਾਈਮ ਬਾਣੀਆਂ ਵੀ ਕਹਿ ਰਿਹਾ ਹੈ ਵੀ ਮੈਂ ਤੁਹਾਨੂੰ ਕੰਡੇ ਤੇ ਨਹੀਂ ਭੇਜਿਆ। ਜੇ ਕੰਡੇ ਤੇ ਨਾ ਭੇਜਿਆ ਹੋਵੇਗਾ ਤਾਂ 3 ਕਿਲੋਮੀਟਰ ਦੂਰ ਇਹ ਅਬੋਹਰ ਰੋਡ ਤੋਂ ਇੱਥੇ ਕਿਉਂ ਆਉਂਦੇ? ਸਭ ਰਲੀ ਮਿਲੀ ਭੁਗਤ ਹੈ, ਕੋਈ ਇਹਦੇ ਵਿੱਚ ਕਿਸੇ ਦਾ ਨੀਗਾ, ਆਪਦਾ ਮਨਮਰਜ਼ੀ ਨਾਲ ਤੋਲ ਰਿਹਾ ਹੈ। ਜੋ ਰੇਟ ਹੈ, ਕੋਈ ਕਿਲੋ ਕਾਟ ਕੱਟ ਲੈਂਦੇ ਆ, ਕੋਈ ਤੋਂ 3 ਕਿਲੋ ਕਾਟ ਕੱਟ ਲੈਂਦੇ ਆ, ਨੌਰਿਆਂ 'ਚ ਭਰੀ ਜਾਂਦੇ ਆ ਕਣਕ। ਸਾਰਾ ਰਲਿਆ ਮਿਲਿਆ ਸਿਸਟਮ ਚੱਲ ਰਿਹਾ, ਕੋਈ ਇੱਥੇ ਆ ਨਹੀਂ ਰਿਹਾ ਗਾ। ਸਾਨੂੰ 3 ਵਜੇ ਦੇ ਬੈਠੇ ਹੋਏ ਇੱਥੇ।
7 ਵੱਜ ਗਏ, 7 ਵੱਜ ਗਏ, 4 ਘੰਟੇ ਹੋ ਗਏ ਸਾਨੂੰ ਬੈਠੇ ਨੂੰ ਇੱਥੇ ਜੀ।
ਕੋਈ ਅਧਿਕਾਰੀ ਗੱਲ ਕਰ
ਕੋਈ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਨਹੀਂ ਇੱਥੇ ਪਹੁੰਚਿਆ ਜੀ।
ਤਾਂ ਲਗਾਤਾਰ ਜਿਹੜਾ ਕੋਈ ਵੀ ਅਜੇ ਤੱਕ ਕਾਨੂੰਨੀ ਅਧਿਕਾਰੀ ਗੱਲ ਕਰਨ ਵਾਸਤੇ ਨਹੀਂ ਪਹੁੰਚਿਆ। ਤਮਾਮ ਅਤੇ ਕੀ ਆਖਿਰਕਾਰ ਜਿਹੜੇ ਖੇਤੀਬਾੜੀ ਮੰਤਰੀ ਨੇ, ਇੱਕ ਪਾਸੇ ਦਾ ਆਪ ਸਰਕਾਰ ਦਾਅਵਾ ਕਰਦੀ ਹੈ ਕਿ ਅਸੀਂ ਕਿਸਾਨਾਂ ਲਈ ਅਹਿਮ ਸੁਵਿਧਾਵਾਂ ਲੈ ਕੇ ਅਸੀਂ ਪੰਜਾਬ ਦੇ ਵਿੱਚ ਆਏ ਹਾਂ, ਤਾਂ ਤਮਾਮ ਇਹ ਤਸਵੀਰਾਂ ਨੇ ਇਹ ਮੰਡੀ ਕਿੱਲਿਆਂ ਵਾਲੀ, ਜੋ ਕਿ ਰਕਬਾ ਜਿਹੜਾ ਪੈਂਦਾ ਉਹ ਸੰਗਤ ਦਾ ਪੈਂਦਾ ਹੈ। ਤਾਂ ਤਮਾਮ ਇੱਥੇ ਇੱਕ ਦੋ ਪ੍ਰਸ਼ਾਸਨਿਕ ਅਧਿਕਾਰੀ ਜ਼ਰੂਰ ਪੁਲਿਸ ਦੇ ਪਹੁੰਚਿਆ, ਪਰ ਹੋਰ ਕੋਈ ਜਿਹੜਾ ਗੱਲਬਾਤ ਕਰਨ ਵਾਸਤੇ ਕੋਈ ਅਧਿਕਾਰੀ ਨਹੀਂ ਪਹੁੰਚਿਆ। ਤਾਂ ਲਗਾਤਾਰ ਆੜ੍ਹਤੀਏ ਨਾਲ ਰਲ ਕੇ ਕਾਲਗੁਜ਼ਾਰੀ ਹੈ, ਜਿਹੜੀ ਕਾਲਾ ਬਾਜ਼ਾਰੀ ਹੈ, ਉਹ ਕਿਸਾਨਾਂ ਲੁੱਟ ਖੋਹ ਕੀਤੀ ਜਾ ਰਹੀ ਹੈ। ਤਾਂ ਬਣੇ ਰਹੋ Punjab Haryana live ਨਾਲ। ਰਿਪੋਰਟ ਡੱਬਵਾਲੀ।